ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਸਾਹਿਬ ਦੇਵਾਂ, ਦਸ਼ਮੇਸ਼ ਪਿਤਾ ਜੀ, ਪੰਜੇ ਪਿਆਰੇ, ਚਾਰੇ ਸਾਹਿਬਜ਼ਾਦੇ, ਚਾਲੀ ਮੁਕਤੇ ਸਿੰਘ ਸ਼ਹੀਦ, ਗੁਪਤ ਗੁਰੂ ਘਰ ਦੀਆਂ ਜ਼ਾਹਰ ਸ਼ਕਤੀਆਂ। ਸੋ ਸੰਗਤ ਜੀ, ਜਿਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਕੋਈ ਰਹਿੰਦਾ ਹੈ ਨਾ, ਉਸ ਤਰ੍ਹਾਂ ਦੀ ਦੁਨੀਆ ਦੇ ਵਿੱਚ ਉਹ ਜਿਉਣਾ ਪਸੰਦ ਕਰਦਾ ਹੈ। ਜਿੱਦਾਂ ਮਹਾਰਾਜ ਕਹਿੰਦੇ, ਸੰਖ ਜਪ ਸੰਗ ਭਾਉ ਸੰਗ, ਸੰਖ ਜਪ ਸੰਗ ਭਾਉ ਸੰਗ ਪੂਜਾ ਸੰਗ ਤਾਉ। ਅਸੰਖ ਜਪ ਕਰਨ ਵਾਲੇ ਨੇ, ਅਸੰਖੀ ਗੁਰੂ ਸਾਹਿਬ ਨੂੰ ਤਰ੍ਹਾਂ ਤਰ੍ਹਾਂ ਦਾ ਪਿਆਰ ਕਰਨ ਵਾਲੇ ਨੇ, ਅਸੰਖ ਤਪ ਤਾਪਣ ਵਾਲੇ ਨੇ, ਅਸੰਖ ਗ੍ਰੰਥ ਮੁਖ ਮੂੰਹ ਦੇ ਨਾਲ ਪੜ੍ਹਨ ਵਾਲੇ ਨੇ। ਦੂਜੇ ਪਾਸੇ ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ, ਅਣਗਿਣਤੀ ਚੋਰ ਨੇ, ਹਰਾਮਖੋਰ ਨੇ, ਪਾਪੀ ਨੇ, ਗਲ ਵੱਢਦੇ ਨੇ, ਪਤਾ ਨਹੀਂ ਕੀ ਕੁਛ ਮਲੇਛ ਧਨ ਖਾਂਦੇ ਨੇ, ਕੋਈ ਕੁਛ। ਇਸ ਤਰ੍ਹਾਂ ਜਿਹੜਾ ਗੁਰਸਿੱਖਾਂ ਦਾ, ਗੁਰਮੁਖ ਪਿਆਰਿਆਂ ਦਾ ਜਾਂ ਆਲ ਵਰਲਡ ਦੇ ਜਿਹੜੇ ਭਗਤ ਨੇ, ਕੋਈ ਕਿਸੇ ਮੱਤ ਦਾ ਵੀ ਹੈ, ਉਹਨਾਂ ਨੂੰ ਲੱਗਦਾ ਵੀ ਅਸੀਂ ਆਪਦੇ ਗੁਰੂ ਦੇ ਜਸ ਕਰੀਏ, ਭਗਤੀ ਵਿੱਚ ਰਹੀਏ, ਉਹਨਾਂ ਨੂੰ ਇਹ ਆਨੰਦ ਹੈ। ਹਰ ਇੱਕ ਨੂੰ ਐ ਲੱਗਦਾ ਕਿ ਮੇਰਾ ਜਿਹੜਾ ਇਹ ਪਾਠ ਹੈ ਨਾ, ਮੇਰੇ ਖੂਨ ਵਿੱਚ ਚਲਿਆ ਜਾਵੇ। ਪਾਠ ਜਿਵੇਂ ਕਿਸੇ ਦੀ ਬਿਮਾਰੀ ਖੂਨ ਵਿੱਚ ਰਲ ਜਾਂਦੀ ਹੈ, ਕਿਸੇ ਦੇ ਈਰਖਾ ਖੂਨ ਵਿੱਚ ਰਲ ਜਾਂਦੀ ਹੈ, ਕਿਸੇ ਦੇ ਗੱਪ ਮਾਰਨ ਦੀ ਆਦਤ ਹੈ ਉਹ ਖੂਨ ਵਿੱਚ ਚਲੀ ਜਾਂਦੀ ਹੈ। ਇਸ ਤਰ੍ਹਾਂ ਜਿਹੜੇ ਗੁਰੂ ਕੇ ਪਿਆਰੇ ਨੇ, ਅਕਾਲ ਪੁਰਖ ਦੇ ਪਿਆਰੇ ਨੇ, ਉਹ ਕਹਿੰਦੇ ਨੇ ਪਾਠ ਨਾਮ ਸਾਡੇ ਖੂਨ ਵਿੱਚ ਰਲ ਜੇ। ਕਿੱਡੀ ਵਧੀਆ ਗੱਲ ਹੈ, ਖੂਨ ਵਿੱਚ ਰਲੇ। ਸੋ ਖੂਨ ਵਿੱਚ ਕਿਵੇਂ ਰਲੇਗਾ? ਇਹਦਾ ਇੱਕ ਸਹਿਜ ਪਾਠ, ਸਹਿਜ ਨਾਲ ਪਾਠ ਕਰਨਾ ਪਵੇਗਾ। ਜਿੱਦਾਂ ਉਦਾਹਰਨ ਵਜੋਂ ਤੁਹਾਨੂੰ ਦੱਸ ਦਈਏ, ਆਪਾਂ ਕਰੀਏ ਸ਼ੁਰੂ। ਇੱਕ ਵਾਰੀ ਬੋਲ ਕੇ ਕਹਿਣਾ, ਫਿਰ ਚੁੱਪ ਹੋ ਕੇ ਮਨ ਵਿੱਚ ਬੋਲਣਾ। ਇਹ ਅਭਿਆਸ ਕਰੋ ਤੁਸੀਂ। ਜਿਵੇਂ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਸ ਤਰ੍ਹਾਂ ਤੁਸੀਂ ਮਨ ਵਿੱਚ ਸੋਚ ਲਓ ਵੀ ਜਿਹੜਾ ਮੈਂ ਬੋਲਿਆ ਉਹ ਮੇਰੇ ਮਨ ਨੇ ਕਹਿਤਾ। ਜਦੋਂ ਕਿਹਾ ਗਿਆ, ਸਮਝੋ ਤੁਹਾਡੇ ਅੰਦਰ ਸੁਰਤੀ ਵਿੱਚ ਚਲਿਆ ਗਿਆ, ਉਹ ਹੌਲੀ ਹੌਲੀ ਖੂਨ ਵਿੱਚ ਚਲਿਆ ਜਾਂਦਾ ਹੈ। ਦੁਬਾਰਾ ਫਿਰ ਇੱਕ ਓੰਕਾਰ ਸਤਿਗੁਰ ਪ੍ਰਸਾਦ, ਜਮਾ ਸਲੋ ਕਹਿਣਾ ਪਿਆਰ ਦੇ ਨਾਲ, ਬਿਨਾਂ ਜੀਭ ਹਿਲਾਏ। ਫਿਰ ਫਿਰ ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਸ ਤਰ੍ਹਾਂ ਜਦ ਤੁਸੀਂ ਰੋਜ਼ ਇਸ ਤਰ੍ਹਾਂ ਅਭਿਆਸ ਕਰੋਗੇ ਨਾ, ਭਾਵੇਂ ਤੁਸੀਂ ਪੰਜ ਮਿੰਟ ਵਿੱਚ ਪੰਜ ਵਾਰ ਹੀ ਕਹੋ, ਪਰ ਸੁਰਤੀ ਕਹਿਣਾ ਚਾਹੀਦਾ, ਸੁਰਤੀ ਨਾਲ ਕਹਿਣਾ। ਜਦ ਸੁਰਤੀ ਨਾਲ ਕਹਿਣ ਲੱਗੇ ਨਾ, ਬਿਨਾਂ ਜੀਭ ਹਿਲਾਏ, ਬਿਨਾਂ ਬੁੱਲ੍ਹ ਹਿਲਾਏ, ਫਿਰ ਖੂਨ ਵਿੱਚ ਚਲਿਆ ਜਾਂਦਾ। ਇਸ ਤਰ੍ਹਾਂ ਅਭਿਆਸ ਕਰੋ, ਬਹੁਤ ਆਨੰਦ ਆਏਗਾ, ਬੜੀ ਤਰੱਕੀ ਹੋਵੇਗੀ। ਇਹ ਸਹਿਜ ਵਿੱਚ ਜਾਣ ਦਾ ਖੂਨ ਵਿੱਚ ਚਲਾ ਜਾਏਗਾ। ਕਈਆਂ ਦੇ ਬਿਮਾਰੀ ਜਾਂਦੀ ਨਾ ਖੂਨ ਵਿੱਚ, ਭਗਤਾਂ ਦੇ ਖੂਨ ਵਿੱਚ ਨਾਮ ਜਾਂਦਾ। ਦੇਖੋ ਫਿਰ ਆਨੰਦ ਕੈਸਾ ਬਣਦਾ, ਸਾਰੀਆਂ ਬੁਰਾਈਆਂ, ਸਾਰੇ ਬਿਮਾਰੀਆਂ ਨਸ਼ਟ ਹੋ ਜਾਂਦੀਆਂ ਨੇ।